ਹੈ। ਧੜਾ ਧੜ ਧੜਾ ਧੜ ਅਪਡੇਟ ਹੈ ਜਿਹੜੀਆਂ ਆਈਆਂ ਨੇ। ਇਹ ਸਾਰੀਆਂ ਅਪਡੇਟ ਉਹਨਾਂ ਟੀਚਰਸ ਤੇ ਉਹਨਾਂ ਸਟੂਡੈਂਟਸ ਦੇ ਸਦਕਾ ਆਈਆਂ ਨੇ ਜਿਨ੍ਹਾਂ ਨੇ SSS board ਘੇਰਿਆ ਸੀਗਾ ਜਾ ਕੇ। ਤਾਂ SSS board active ਹੋ ਚੁੱਕੀ ਹੈ। ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਕਿਹੜੀਆਂ ਅਪਡੇਟ SSS board ਨੇ ਜਾਰੀ ਕੀਤੀਆਂ 29/11/24 ਨੂੰ। ਕਾਫੀ ਅਪਡੇਟ ਨੇ, ਆਪਾਂ ਦੇਖਦੇ ਹਾਂ। ਪੂਰੀ ਵੀਡੀਓ ਦੇਖਿਓ, ਛੱਡ ਕੇ ਨਾ ਜਾਇਓ। ਕਿਹੜੀਆਂ ਪੋਸਟਸ ਹੈ ਜਿਹੜੀਆਂ ਇਹਨਾਂ ਨੇ ਹੋਰ ਕੱਢੀਆਂ ਨੇਗੀਆਂ ਤੇ ਕਿਹੜੀਆਂ ਪੋਸਟ ਦਾ ਪੇਪਰ ਹੈ ਜਿਹੜਾ ਪੋਸਟਪੋਨ ਕੀਤਾ ਹੈ, ਠੀਕ ਹੈ, ਤੇ ਕਿਹੜੇ ਕੈਂਡੀਡੇਟ ਨੂੰ ਟਾਈਪਿੰਗ ਟੈਸਟ ਲਈ ਬੁਲਾਇਆ, ਸਾਰੇ ਦੇ ਸਾਰੇ ਰਿਜ਼ਲਟ ਦੇਖਾਂਗੇ, ਸਾਰੀਆਂ ਅਪਡੇਟ ਦੇਖਾਂਗੇ। ਨਵੀਆਂ ਜਿਹੜੀਆਂ ਪੋਸਟਾਂ ਨੇਗੀਆਂ ਉਹਨਾਂ ਦੇ ਲਈ ਆਨਲਾਈਨ ਅਪਲਾਈ ਡੇਟ ਜਿਹੜੀ ਕਿੰਨੀ ਹੈ, ਕਿਵੇਂ ਐਕਟਿਵ ਹੋਊਗਾ ਲਿੰਕ, ਕੀ ਕੁਝ ਹੋਊਗਾ, ਸਾਰਾ ਦੇਖਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਜੇਕਰ ਤੁਹਾਡਾ ਕੋਈ ਕਮੈਂਟ ਹੈ, ਜਦੋਂ ਵੀਡੀਓ ਲਾਈਵ ਖਤਮ ਹੋਊਗੀ ਕਮੈਂਟਾਂ 'ਚ ਛੱਡ ਕੇ ਜ਼ਰੂਰ ਜਾਇਓ, ਉਸ ਦਾ ਰਿਪਲਾਈ ਤੁਹਾਨੂੰ ਬਾਅਦ ਦੇ ਵਿੱਚ ਦੇ ਦਿੱਤਾ ਜਾਏਗਾ, ਠੀਕ ਹੈ। ਚੱਲਦੀ ਲਾਈਵ 'ਚ ਵੀ ਕਮੈਂਟ ਕਰ ਸਕਦੇ ਹੋ, ਪਰ ਕਮੈਂਟ ਦਿਖਣਗੇ ਨਹੀਂ ਤੁਹਾਨੂੰ। ਜਦੋਂ ਲਾਈਵ ਵੀਡੀਓ ਖਤਮ ਹੁੰਦੀ ਹੈ ਤਾਂ ਐਂਡ ਤੇ ਕਮੈਂਟ ਜ਼ਰੂਰ ਛੱਡ ਕੇ ਜਾਣਾ। ਚਲੋ ਜੀ, ਦੇਖਦੇ ਹਾਂ ਆਪਾਂ। ਦੇਖੋ, ਇਹ ਤਾਂ ਸਾਰੀਆਂ Updates ਨੇਗੀਆਂ। ਪਹਿਲੀ ਜਿਹੜੀ ਕਾਉਂਸਲਿੰਗ ਸ਼ਡਿਊਲ ਹੈ, ਲਾਅ ਆਫੀਸਰ ਦਾ ਐਡਵਰਟਾਈਜ਼ਮੈਂਟ ਨੰਬਰ 5 ਆਫ 2023 ਇਹ ਜਾਰੀ ਕਰ ਦਿੱਤਾ ਗਿਆ। ਉਸ ਤੋਂ ਬਾਅਦ ਥੋੜਾ ਜਿਹਾ ਜ਼ੂਮ ਕਰ ਦਈਏ ਆਪਾਂ, ਅੱਗੇ ਅਪਡੇਟ ਹੈ ਜੀ, ਦੇਖੋ ਲਾਅ ਆਫੀਸਰ ਦੀ ਅਪਡੇਟ ਹੈ। ਉਸ ਤੋਂ ਬਾਅਦ ਹੈਗੀ ਹੈ, ਇੱਕ ਸੈਕਿੰਡ ਲੋ, ਠੀਕ ਹੈ ਜੀ, ਪਬਲਿਕ ਨੋਟਿਸ ਹੈਗਾ। ਇਹ ਆਪਾਂ ਦੇਖਦੇ ਹਾਂ, ਸਾਰੇ ਕੱਲਾ ਕੱਲਾ ਦੇਖਾਂਗੇ, ਠੀਕ ਹੈ ਜੀ। Just wait. Public notice ਹੈਗਾ ਜੀ, ਆਪਸ਼ਨ ਸੀਗੀ written examination for the post of junior engineer, ਠੀਕ ਹੈ ਜੀ। ਛੋਟਾ ਹੀ ਕਰ ਲੈਂਦੇ, ਜ਼ਿਆਦਾ ਵੱਡਾ ਕਰਦੇ ਤਾਂ ਪੂਰਾ ਪੜਿਆ ਨਹੀਂ ਜਾਂਦਾ, ਠੀਕ ਹੈ, ਇੰਨਾ ਕੁ ਰੱਖਦੇ ਹਾਂ। ਉਸ ਤੋਂ ਬਾਅਦ ਨੋਟਿਸ ਹੈ ਜੀ ਜਿਹੜਾ ਪੋਸਟਪੋਨ ਕੀਤਾ ਗਿਆ ਰਿਟਨ ਐਗਜ਼ਾਮੀਨੇਸ਼ਨ ਕਿਹੜਾ ਹੈ, ਇਹ ਵੀ ਆਪਾਂ ਦੇਖਾਂਗੇ। ਇਸ ਤੋਂ ਬਾਅਦ ਨੈਕਸਟ ਹੈ ਜੀ ਟਾਈਪਿੰਗ ਸ਼ਡਿਊਲ। ਇਹ ਜਿਹੜੀਆਂ clerk cum data entry operator ਦੀਆਂ ਐਡਵਰਟਾਈਜ਼ਮੈਂਟ ਨੰਬਰ 12 ਆਫ 2024 ਸੀ, ਜਿਸ ਦੇ ਵਿੱਚ 20 ਪੋਸਟਾਂ ਸੀਗੀਆਂ ਅਤੇ 4 ਪੋਸਟਾਂ ਸੀਗੀਆਂ, ਠੀਕ ਹੈ ਜੀ। ਇੱਕ 20 ਪੋਸਟਾਂ ਵਾਲੀ ਸੀਗੀ, ਇੱਕ ਕੱਲੀਆਂ ਡਾਟਾ ਐਂਟਰੀ ਆਪਰੇਟਰ ਦੀਆਂ 3 ਪੋਸਟਾਂ ਸੀਗੀਆਂ, ਠੀਕ ਹੈ। ਉਹ ਆਪਾਂ ਦੇਖਾਂਗੇ ਕਿਹੜੀਆਂ ਕਿਹੜੇ ਕੈਂਡੀਡੇਟ ਦੇ ਨਾਮ ਆਏ ਹੈ। ਟਾਈਪਿੰਗ ਸ਼ਡਿਊਲ ਵੀ ਪੂਰਾ ਦੱਸਿਆ ਹੋਇਆ ਇਹਨਾਂ ਨੇ, ਰਾਵੀ ਫੌਂਟ ਟਾਈਪਿੰਗ 'ਚ ਟੈਸਟ ਹੋਣਾ, ਉਹ ਨਾਲ ਨੱਥੀ ਕਰਕੇ ਕੈਂਡੀਡੇਟ ਦੀ ਲਿਸਟ ਵੀ ਨਾਲ ਦਿੱਤੀ ਹੈ, ਉਹ ਵੀ ਆਪਾਂ ਦੇਖਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਇਆ ਜੀ ਇਹ post glass blower cum store keeper librarian। ਆਵਾਜ਼ ਆ ਰਹੀ ਹੈ ਬਈ? ਆਵਾਜ਼ ਦੀ ਤਾਂ ਕੋਈ ਦਿੱਕਤ ਨਹੀਂ ਹੈਗੀ ਨਾ? ਆਵਾਜ਼ ਸਾਫ਼ ਆ ਰਹੀ ਹੈ ਮੇਰੀ? ਚਲੋ ਠੀਕ ਹੈ। ਲਾਇਬ੍ਰੇਰੀਅਨ ਐਂਡ ਐਸੀ ਆਪਰੇਟਰ ਦੀ ਹੈ ਜੀ। ਉਸ ਤੋਂ ਬਾਅਦ ਕਾਉਂਸਲਿੰਗ ਸ਼ਡਿਊਲ ਹੈ ਪ੍ਰੋਗਰਾਮਰ ਦਾ, ਪ੍ਰੋਗਰਾਮਰ ਦੀ ਸੀ advertisement number 13 ਹੋ 2024, junior engineer, junior engineer assistant programme caretaker, ਠੀਕ ਹੈ ਜੀ। ਇਹਨਾਂ ਦੀ ਵੀ ਜਿਹੜੀ ਰਿਜ਼ਲਟ ਅਨਾਉਂਸ ਕਰ ਦਿੱਤਾ ਗਿਆ। ਰਿਜ਼ਲਟ ਵੀ ਆਪਾਂ ਦੇਖਾਂਗੇ ਕਿਹੜੇ ਕਿਹੜੇ ਆਏ ਨੇ, ਠੀਕ ਹੈ। ਨੈਕਸਟ ਆ ਕਾਉਂਸਲਿੰਗ ਸ਼ਡਿਊਲ ਇਹਨਾਂ ਨੇ ਦਿੱਤਾ ਜੀ ਲਾਇਬ੍ਰੇਰੀ ਅਸਿਸਟੈਂਟ, ਅਸਿਸਟੈਂਟ ਲਾਇਬ੍ਰੇਰੀਅਨ ਤੇ ਲਾਇਬ੍ਰੇਰੀਅਨ ਦਾ। ਨੈਕਸਟ ਜਿਹੜੀ ਹੈ ਜੀ ਡਿਪਾਰਟਮੈਂਟ ਪ੍ਰੈਫਰੇਸ਼ਨ ਹੈਗੀ clerk cum data entry operator, advertisement number 3 of 2022, ਠੀਕ ਹੈ ਜੀ। ਐਡਵਰਟਾਈਜ਼ਮੈਂਟ ਨੰਬਰ 3 ਆਫ 2022 ਜ਼ਿਆਦਾ ਹੈ। 3 ਆਫ 2022 ਚ ਜਿਨ੍ਹਾਂ ਜਿਨ੍ਹਾਂ ਕੈਂਡੀਡੇਟਸ ਨੇ ਪੇਪਰ ਦਿੱਤਾ ਸੀਗਾ ਜੀ, ਉਹ ਵਾਲੀ ਜਿਹੜੀ ਐਡਵਰਟਾਈਜ਼ਮੈਂਟ ਹੈ। 917 ਪੋਸਟਾਂ ਸੀਗੀਆਂ ਇਹ। 917 ਪੋਸਟਾਂ ਤੋਂ ਬਾਅਦ ਵੇਟਿੰਗ ਲਿਸਟ ਜਾਰੀ ਕੀਤੀ ਸੀ ਨਾ। ਵੇਟਿੰਗ ਲਿਸਟ ਜਾਰੀ ਹੋਣ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਕੈਂਡੀਡੇਟ ਉਹਨਾਂ ਜਿਨ੍ਹਾਂ ਦਾ ਟਾਈਪਿੰਗ ਟੈਸਟ ਹੋਇਆ ਸੀ, ਉਹਨਾਂ ਕੈਂਡੀਡੇਟ ਜਿਹੜੇ ਟਾਈਪਿੰਗ ਟੈਸਟ ਤੋਂ ਪਾਸ ਹੋਏ ਸੀ, ਉਹਨਾਂ ਨੂੰ ਪ੍ਰੈਫਰੈਂਸ ਦੇਣ ਦੇ ਲਈ ਕਿਹਾ ਗਿਆ, ਠੀਕ ਹੈ ਜੀ। ਇਹ ਸਾਰੀਆਂ ਅਪਡੇਟ ਨੇ। ਹੁਣ ਆਪਾਂ ਚੱਲਦੇ ਹਾਂ ਰਿਜ਼ਲਟ ਵਾਲੀ ਅਪਡੇਟ ਦੇ ਵੱਲ। ਤਾਂ ਕਿੰਨਾ ਕਿੰਨਾ ਦੇ ਰਿਜ਼ਲਟ ਆਏ ਆ, ਉਹ ਵੀ ਦੇਖਾਂਗੇ। ਇਸ ਤੋਂ ਬਾਅਦ ਆਪਾਂ ਦੇਖਾਂਗੇ ਕਿਹੜੀਆਂ ਪੋਸਟਾਂ ਨੇਗੀਆਂ ਜਿਨ੍ਹਾਂ ਨਾਲ ਇਹਨਾਂ ਨੇ ਪੋਰਟਲ ਹੈ ਆਨਲਾਈਨ ਵਾਲਾ, ਉਹ ਓਪਨ ਕੀਤਾ। ਐਡਵਰਟਾਈਜ਼ਮੈਂਟ ਨੰਬਰ 7 ਆਫ 2024, ਨਵੀਆਂ ਪੋਸਟਾਂ ਨੇ, ਉਹਨਾਂ ਦੇ ਕੀ ਕੀ ਨਾਮ ਹੈ, ਉਹ ਤੇ ਆਪਾਂ ਅਲੱਗ ਤੋਂ ਇੱਕ ਵੀਡੀਓ ਹੈ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ, ਠੀਕ ਹੈ ਜੀ। ਇਹ ਦੇਖੋ, ਰਿਜ਼ਲਟ ਅੱਜ ਹੀ ਅਪਲੋਡ ਕੀਤਾ, ਪਰ ਡੇਟ ਲਿਖੀ ਹੈ 28/11/24। ਪਹਿਲਾ ਰਿਜ਼ਲਟ ਹੈ ਜੀ final answer key roll number wise written examination for the library assistant, assistant librarian, librarian, ਠੀਕ ਹੈ ਜੀ। ਇਹਦੀ PDF file ਆਪਾਂ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਾਂਗੇ। ਆਨਸਰ ਕੀ, ਰਿਜ਼ਲਟ ਸਾਰੀ ਦੀ ਸਾਰੀ ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਇਹ ਹੈਗੀ library assistant, assistant librarian, librarian final answer key। Next ਹੈ ਜੀ roll number wise written result for the post of data entry operator and AC cum mechanic। ਇਹ ਦੋ ਪੋਸਟਾਂ ਸੀਗੀਆਂ, ਉਹਦੇ ਵਿੱਚ ਹੀ ਪੋਸਟ ਸੀ ਨਾ ਡੇਟਾ ਐਂਟਰੀ ਆਪਰੇਟਰ ਤੇ clerk cum data entry operator। ਇਹ ਹੈਗੀ ਆ 12 ਆਫ 2024 ਡਾਟਾ ਐਂਟਰੀ ਆਪਰੇਟਰ, ਠੀਕ ਹੈ ਜੀ, ਜਿਸ ਦੀਆਂ ਤਿੰਨ ਪੋਸਟਾਂ ਸੀਗੀਆਂ ਆ, ਉਹਦਾ ਰਿਜ਼ਲਟ ਹੈ। ਇਹਦੀ ਫੁੱਲ ਤੁਹਾਨੂੰ PDF ਹੈ ਜਿਹੜੀ ਦਿਖਾਉਣੇ ਆ, ਠੀਕ ਹੈ। ਵੀਡੀਓ 'ਚ ਬਣੇ ਰਹੋ, ਜਾਇਓ ਨਾ ਵੀਡੀਓ ਨੂੰ ਛੱਡ ਕੇ। ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਸਾਰੇ ਕੈਂਡੀਡੇਟ ਦੇ ਨਾਲ। ਚਲੋ, ਆ ਦੇਖੋ, ਉੱਪਰ ਪਿਆ ਰਿਜ਼ਲਟ ਡਾਟਾ ਐਂਟਰੀ ਆਪਰੇਟਰ ਦਾ ਪਿਆ, ਉਸ ਤੋਂ ਬਾਅਦ ਫਾਈਨਲ ਆਨਸਰ ਕੀ ਪਈ ਹੈ, ਰਿਜ਼ਲਟ ਏਸੀ ਆਪਰੇਟਰ ਦੀ ਆਨਸਰ ਕੀ ਪਈ ਹੈ। ਨੈਕਸਟ ਹੈ ਜੀ final answer key result of written has on the post of glass blower cum store keeper। ਇਹਨਾਂ ਦੇ ਕਾਉਂਸਲਿੰਗ ਸ਼ਡਿਊਲ ਹੈ ਜਿਹੜੇ ਤੁਹਾਨੂੰ ਦੱਸ ਦਿੱਤੇ ਹੈਗੇ, ਠੀਕ ਹੈ। ਉਹ ਆਪਾਂ ਇੱਕ ਵਾਰ ਵੀਡੀਓ ਜਿਹੜੀ ਬੈਕ ਕਰਕੇ ਦੇਖ ਲਿਓ, ਬਾਅਦ ਚ ਦੇਖ ਲਿਓ, ਹਜੇ ਲਾਈਵ ਹੈ ਜਿਹੜੀ, ਪੂਰੀ ਵੀਡੀਓ ਐਂਡ ਹੋ ਜਾਣ ਦੋ। ਨੈਕਸਟ ਹੈ ਜੀ click here to final answer key roll number wise exam held on law officer ਦਾ, ਠੀਕ ਹੈ। ਰਿਜ਼ਲਟ ਆ ਗਿਆ, ਆਨਸਰ ਕੀ ਆ ਗਈ। ਨੈਕਸਟ ਹੈ final answer key for the post of assistant programmer। ਹੁਣ ਇਹ ਵੀ ਦੋ ਅਨਾਉਂਸ ਕਰ ਦਿੱਤਾ ਗਿਆ। ਨੈਕਸਟ ਗੱਲ ਕਰਦੇ ਹਾਂ ਜੀ final answer key for the result of junior environmental engineer, ਠੀਕ ਹੈ। ਜੂਨੀਅਰ ਜੇਈ ਦੀ ਸੀ ਪੋਸਟ ਜੀ, ਉਹਦਾ ਵੀ ਰਿਜ਼ਲਟ ਜਾਰੀ ਕੀਤੀ ਹੈ। ਨੈਕਸਟ ਰਿਜ਼ਲਟ ਤੇ ਫਾਈਨਲ ਆਨਸਰ ਕੀ ਹੈ ਕੇਅਰ ਟੇਕਰ ਦੀ, ਐਡਵਰਟਾਈਜ਼ਮੈਂਟ ਨੰਬਰ 13 ਆਫ 2024 the. Next ਇਹਨਾਂ ਨੇ ਕੀਤਾ ਜੀ final answer key result for the post of junior scientific officer, 13 of 2024। Next ਹੈ ਜੀ click here to final answer key for the post of programmer। ਇੱਕ ਤਾਂ ਸੀਗੀ ਦੇਖੋ ਅਸਿਸਟੈਂਟ ਪ੍ਰੋਗਰਾਮਰ ਦੀ, ਇਹ ਹੈ ਪ੍ਰੋਗਰਾਮਰ ਦੀ, ਠੀਕ ਹੈ। ਇਸ ਦੀ ਇੱਕ ਪੋਸਟ ਸੀਗੀ।
ਨੈਕਸਟ ਹੈ ਜੀ provisional result cum merit list for advertisement 5 of 2016। ਇਹ 26/11 ਦੀ, ਇਹ ਵੀ ਸਾਰੇ ਕੈਂਡੀਡੇਟ ਨੇ ਦੇਖ ਲਈ ਹੋਊਗੀ। ਚਲੋ, ਹੁਣ ਚੱਲਦੇ ਹਾਂ ਆਪਾਂ PDFs ਦੇ ਵੱਲ। ਕਿਹੜੀਆਂ ਕਿਹੜੀਆਂ PDFs ਸੀਗੀਆਂ, ਉਹਦੇ ਵੱਲ ਚੱਲਦੇ ਆਪਾਂ। ਸਭ ਤੋਂ ਪਹਿਲਾਂ ਦੇਖਾਂਗੇ ਆਪਾਂ clerk cum data entry operator ਦੀ, ਠੀਕ ਹੈ ਜੀ। Clerk cum data entry operator ਦੀ ਦੇਖੋ, ਜਨਤਕ ਨੋਟਿਸ ਹੈ ਜਿਹੜਾ ਜਾਰੀ ਕੀਤਾ ਅੱਜ ਇਹਨਾਂ ਨੇ। ਇਹਦੇ ਵਿੱਚ ਦੇਖੋ, ਟਾਈਪਿੰਗ ਟੈਸਟ ਲਿਆ ਜਾਣਾ ਹੈ 8/12/2024 ਨੂੰ, ਠੀਕ ਹੈ ਜੀ। 8/12/2024 ਨੂੰ ਲਿਖਿਆ ਨਾ ਥੱਲੇ। ਇੱਕ ਤਾਂ 20 ਪੋਸਟਾਂ ਸੀ clerk cum data entry operator ਦੀਆਂ, ਇੱਕ ਡਾਟਾ ਐਂਟਰੀ ਆਪਰੇਟਰ ਦੀਆਂ ਤਿੰਨ ਪੋਸਟਾਂ ਸੀਗੀਆਂ। ਕਲੀਅਰ ਹੈ ਜੀ? ਹੁਣ ਕਿੰਨਾ ਕਿੰਨਾ ਕੈਂਡੀਡੇਟ ਦੇ ਨਾਮ ਆਏ ਆ ਇਹ? ਮੰਨ ਲਓ ਪੋਸਟਾਂ ਸੀਗੀਆਂ 20, ਤਾਂ 20 ਨੂੰ 10 ਗੁਣਾ ਕਰ ਲਓ, 200, 20 ਗੁਣਾ 10 200 ਬਣਦੇ ਆ ਨਾ। 200 ਵੀ ਮੰਗਾਏ ਉਹਦਾ ਤਿੰਨ ਪੋਸਟਾਂ, ਤਾਂ ਉਹਦੇ 44, ਮਤਲਬ ਕਿ 10 ਗੁਣਾ ਵੱਧ ਕੈਂਡੀਡੇਟ ਬੁਲਾਏ ਇਹਨਾਂ ਨੇ। ਹੁਣ ਆਪਾਂ ਦੇਖਦੇ ਹਾਂ ਕਿੰਨਾ ਕਿੰਨਾ ਕੈਂਡੀਡੇਟ ਦੇ ਜਿਹੜੇ ਨਾਮ ਆਏ ਆ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਥੋੜੀ ਜਿਹੀ ਡਿਟੇਲ ਚੈੱਕ ਕਰ ਲੈਂਦੇ ਆ ਨਾਮ ਤੋਂ ਪਹਿਲਾਂ। ਆਹ ਦੇਖੋ, ਆਹ ਸਾਰੀ ਡਿਟੇਲ ਹੈਗੀ। ਸਿਰਫ ਕਿੰਨੇ ਦਿਨ ਦਿੱਤੀ ਹੈ? ਮੰਨ ਲਓ 8 ਤਰੀਕ ਨੂੰ ਪੇਪਰ ਹੈ, ਅੱਜ 29 ਤਰੀਕ ਹੋ ਗਈ, 30, ਉਸ ਤੋਂ ਬਾਅਦ 8 ਤਰੀਕ ਨੂੰ ਤੁਹਾਡਾ ਪੇਪਰ ਹੈ, ਮਤਲਬ ਕਿ ਪੂਰਾ ਹਫਤਾ ਦਿੱਤਾ ਹੈ। ਜਿਨ੍ਹਾਂ ਦੀ ਟਾਈਪਿੰਗ ਟੈਸਟ 'ਚ ਪਹਿਲਾਂ ਤਿਆਰੀ ਹੈਗੀ ਹੈ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ। ਜਿਨ੍ਹਾਂ ਦੀ ਟਾਈਪਿੰਗ ਟੈਸਟ ਤਿਆਰੀ ਹੈ ਨਹੀਂ ਹੈਗੀ, ਨਵੇਂ ਨੇਗੇ, ਉਹਨਾਂ ਲਈ ਟਾਈਪਿੰਗ ਟੈਸਟ ਹੈ ਥੋੜਾ ਔਖਾ ਹੋ ਜਾਊਗਾ, ਠੀਕ ਹੈ ਨਾ? ਤਾਂ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਆਹ ਵਾਲਾ ਜਿਹੜਾ ਇਨਸਟਰਕਸ਼ਨਸ ਨੇਗੀਆਂ ਟਾਈਪਿੰਗ ਟੈਸਟ ਦੇ ਰਿਗਾਰਡਿੰਗ ਦਿੱਤੀਆਂ ਹੋਈਆਂ, 29/8/23 ਲਿਖਿਆ ਹੋਇਆ admit card 29/8/23, no typing test will be conducted from 29/8/23। ਚਲੋ, ਇਹਨਾਂ ਨੇ ਪੁਰਾਣੀ ਹੈ ਜਿਹੜੀ ਉਹ PDF ਦੇਤੀ, ਕਿਉਂਕਿ ਇਨਸਟਰਕਸ਼ਨਸ ਤਾਂ ਸੇਮ ਹੀ ਰਹਿਣਗੀਆਂ, ਠੀਕ ਹੈ ਜੀ। ਯੂਨੀਕੋਡ ਰਾਵੀ ਫੌਂਟ ਦੇ ਵਿੱਚ ਰਹੇਗਾ ਜੀ। 92% ਤੁਹਾਡੀ ਐਕੂਰੇਸੀ ਹੋਣੀ ਚਾਹੀਦੀ ਹੈ, 8% ਗਲਤੀਆਂ ਮਾਫ ਹੈ। ਮੰਨ ਲਓ ਕਿ ਇੰਗਲਿਸ਼ ਤੇ ਪੰਜਾਬੀ ਟਾਈਪਿੰਗ ਟੈਸਟ ਹੋਊਗਾ, 300 ਵਰਡਸ ਦਾ ਪੈਰਾਗ੍ਰਾਫ ਹੋਏਗਾ ਦੋਨਾਂ, ਪੰਜਾਬੀ ਦੇ ਵਿੱਚ ਵੀ, ਇੰਗਲਿਸ਼ ਦੇ ਵਿੱਚ ਵੀ, ਤੇ ਤੁਸੀਂ 24 ਗਲਤੀਆਂ ਤੁਹਾਨੂੰ ਮਾਫ ਨੇ। 300 ਵਰਡ ਹੋਣਗੇ, ਵਰਡ ਪੂਰੇ ਪੂਰੇ ਹੁੰਦੇ ਹੈਗੇ, ਤੇ ਇੰਗਲਿਸ਼ ਦੇ ਵਿੱਚ ਵੀ ਪੂਰੇ ਹੋਣਗੇ, ਪੰਜਾਬੀ 'ਚ ਵੀ ਪੂਰੇ ਹੋਣਗੇ। 300 ਵਰਡ 'ਚੋਂ ਤੁਸੀਂ 24 ਗਲਤੀਆਂ ਨਹੀਂ ਹੈ ਜਿਹੜੀਆਂ ਉਹ ਕਰਨੀਆਂ ਨੇ। ਜੇਕਰ 24 ਤੋਂ ਵੱਧ ਗਲਤੀਆਂ ਤੁਸੀਂ ਕਰਦੇ ਹੋ, 92% ਐਕੂਰੇਸੀ ਨਹੀਂ ਹੋਗੀ, ਤਾਂ ਟਾਈਪਿੰਗ ਟੈਸਟ ਹੈ ਜਿਹੜਾ ਉਹ ਪਾਸ ਨਹੀਂ ਹੋਏਗਾ। ਰਿਜ਼ਲਟ ਵੀ ਤੁਹਾਨੂੰ ਨਾਲ ਦੀ ਨਾਲ ਹੈ ਜਿਹੜਾ ਉਹ ਕਲੀਅਰ ਹੋ ਜਾਏਗਾ ਸਕਰੀਨ ਤੇ, ਸੌਫਟਵੇਅਰ ਦੇ ਵਿੱਚ ਹੁੰਦਾ, ਠੀਕ ਹੈ। ਯੂਨੀਕੋਡ ਰਾਵੀ ਫੌਂਟ ਦੇ ਵਿੱਚ ਪੰਜਾਬੀ ਤੇ ਇੰਗਲਿਸ਼ ਦੇ ਵਿੱਚ, ਇੰਗਲਿਸ਼ ਦਾ ਟਾਈਮ ਰੋਮ ਫੌਂਟ ਆਪਣੇ ਆਪ ਹੀ ਹੁੰਦਾ। ਦੇਖੋ, ਲਿਖਿਆ ਨਾ 8% ਮਿਸਟੇਕਸ 92% ਐਕੂਰੇਸੀ ਦੇ ਨਾਲ, ਠੀਕ ਹੈ। ਆਹ ਸਾਰੀ ਡਿਟੇਲ ਹੈ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ। ਇਸ ਦੇ ਵਿੱਚ ਸ਼ਿਫਟ ਕੀ ਹੈ, ਸ਼ਿਫਟ ਟੀ ਹੈ, ਓ ਹੈ, ਈ ਹੈ, ਇਹ ਸਾਰਾ ਕੁਝ ਹੈ। ਇਹ ਪਤਾ ਕੀ ਹੈ? ਇਹ ਆਪਾਂ ਪੰਜਾਬੀ ਚ ਪੜ੍ਹਦੇ ਹੁੰਦੇ ਆ ਨਾ, ਕਿਹੜੀਆਂ ਨੇ ਸਵਰ ਧੁਨੀਆਂ। ਸਵਰ ਧੁਨੀਆਂ ਕਿੰਨੀਆਂ ਹੁੰਦੀਆਂ? 10 ਹੁੰਦੀਆਂ ਨੇ ਨਾ, 10 ਸਵਰ ਧੁਨੀਆਂ ਹੀ ਨੇ ਹੁਣ, ਠੀਕ ਹੈ। ਊੜੇ ਨੂੰ ਔਂਕੜ ਆਪਣੇ ਆਪ ਲੱਗਿਆ ਹੋਇਆ ਹੁੰਦਾ, ਊੜੇ ਨੂੰ ਦੁਲੈਂਕੜ ਵੀ ਆਪਣੇ ਆਪ ਲੱਗਿਆ ਹੋਇਆ ਹੁੰਦਾ, ਐੜੇ ਨੂੰ ਕੰਨਾ ਵੀ ਆਪਣੇ ਆਪ ਲੱਗਿਆ ਹੋਇਆ ਹੁੰਦਾ। ਇਹ ਦਸੇ ਸਵਰ ਧੁਨੀਆਂ ਨੇ। ਜੇਕਰ ਤੁਸੀਂ ਇਕੱਲਾ ਐੜਾ ਪਾ ਕੇ ਨਾਲ ਕੰਨਾ ਪਾਉਣਾ ਚਾਹੋਗੇ, ਮਤਲਬ ਕਿ ਉਹ ਗਲਤ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਨਾਟ ਅਸੈਪਟੇਬਲ ਦਿੱਤਾ ਹੋਇਆ, ਠੀਕ ਹੈ। ਜਿਨ੍ਹਾਂ ਨੂੰ ਟਾਈਪਿੰਗ ਆਉਂਦੀ ਹੈ, ਜਿਹੜੇ ਨਵੇਂ ਨੇਗੇ, ਪਲੀਜ਼ ਕੋਸ਼ਿਸ਼ ਕਰਿਓ।
ਟਾਈਪਿੰਗ ਟੈਸਟ ਹੈ ਜਿਹੜਾ ਉਹ ਕੱਢ ਸਕਦੇ ਹੋ, ਪਰ ਉਹਦੇ ਲਈ ਤਿਆਰੀ ਬਹੁਤ ਜੀ ਜਾਨ ਲਾਉਣਾ ਪਏਗਾ ਤੁਹਾਨੂੰ, ਤਾਂ ਜਾ ਕੇ ਟਾਈਪਿੰਗ ਟੈਸਟ ਨਿਕਲਣਾ। ਆਹ ਸਾਰੀ ਡਿਟੇਲ ਦਿੱਤੀ ਹੋਈ ਹੈ। ਮਤਲਬ ਕਿ ਜੇ ਇੱਕ ਵਰਡ ਦੇ ਵਿੱਚ 8 ਕਰੈਕਟਰਸ ਨੇ, 8 ਕਰੈਕਟਰ ਦੇ ਵਿੱਚੋਂ ਸਿਰਫ ਤੁਸੀਂ 5 ਕਰੈਕਟਰਸ ਦਾ ਹੀ ਉਹ ਇੱਕ ਵਰਡ ਮੰਨਣਗੇ। ਮੰਨ ਲਓ ਦੋ ਵਰਡ ਹੋ ਗਏ 14 ਕਰੈਕਟਰਸ ਦੇ, ਠੀਕ ਹੈ, 14 ਕਰੈਕਟਰਸ ਦੇ ਦੋ ਵਰਡ ਨੇ, ਤਾਂ ਉਹਨਾਂ ਚੋਂ ਪੰਜ ਪੰਜ ਕਰੈਕਟਰਸ ਲੈ ਕੇ 10 ਕਰੈਕਟਰਸ ਬਣਾ ਕੇ ਦੋ ਵਰਡ ਹੈ ਜਿਹੜੇ ਉਹ ਬਣ ਜਾਣਗੇ। ਮਤਲਬ ਕਿ ਪਰ ਇੱਕ ਵਰਡ ਕਿੰਨੇ ਦਾ ਹੋਊਗਾ? ਪੰਜ ਕਰੈਕਟਰ ਦਾ ਹੋਊਗਾ। ਮਤਲਬ ਕਿ ਦੱਦੇ ਨੂੰ ਕੰਨਾ ਹੈ ਤਾਂ ਤੁਸੀਂ ਸਿੰਗਲ ਵਰਡ ਮੰਨਦੇ ਹੋ, ਜਦੋਂ ਸਿੰਗਲ ਵਰਡ ਨਹੀਂ ਮੰਨਗੇ ਉਹਨਾਂ ਨੂੰ ਕਨੈਕਟ ਕਰਕੇ ਪੰਜ ਵਰਡ। ਜੇਕਰ ਨਹੀਂ ਸਮਝ ਆਇਆ, ਕਮੈਂਟ ਕਰ ਦਿਓ, ਅਲੱਗ ਤੋਂ ਇਸ ਤੇ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ ਆਪਾਂ। ਠੀਕ ਹੈ ਜੀ, ਆਹ ਸਾਰੀ ਡਿਟੇਲ ਹੈ ਜਿਹੜੀ ਦਿੱਤੀ ਹੋਈ ਹੈ। ਇਹ ਫਾਰਮੂਲਾਜ਼ ਨੇਗੇ, ਕਿਵੇਂ ਸਪੀਡ ਕੈਲਕੂਲੇਟ ਹੋਊਗੀ, ਗਰੋਸ ਸਪੀਡ ਕਿੰਨੀ ਹੈ, ਨੈਟ ਸਪੀਡ ਕਿੰਨੀ ਹੈ। ਠੀਕ ਹੈ, ਮੈਂ ਇੱਕ ਪੰਜਾਬੀ 'ਚ ਤੁਹਾਨੂੰ ਗੱਲ ਦੱਸ ਦਿੰਨਾ। ਮੰਨ ਲਓ ਤੁਸੀਂ ਕੀ ਕੀਤਾ, 300 ਵਰਡ ਟਾਈਪ ਕੀਤੇ, ਠੀਕ ਹੈ, 10 ਮਿੰਟਾਂ 'ਚ ਤੁਸੀਂ 300 ਵਰਡ ਟਾਈਪ ਕਰਤੇ। ਤੁਸੀਂ ਚਾਹੇ 300 ਵਰਡ ਸਹੀ ਕੀਤੇ ਹੈ, ਚਾਹੇ ਗਲਤ ਟਾਈਪ ਕੀਤੇ ਹੈ, ਠੀਕ ਹੈ, ਤੁਹਾਡੀ ਜਿਹੜੀ ਗਰੋਸ ਸਪੀਡ ਹੋਊਗੀ ਉਹ ਹੋਊਗੀ 30 ਵਰਡ ਪਰ ਮਿੰਟ ਦੀ, ਤੁਸੀਂ ਜੇ 10 ਮਿੰਟਾਂ 'ਚ 300 ਵਰਡ ਟਾਈਪ ਕੀਤੇ। ਜੇ ਤੁਸੀਂ ਮੰਨ ਲਓ 24 ਗਲਤੀਆਂ ਕਰਤੀਆਂ, ਠੀਕ ਹੈ, 24 ਗਲਤੀਆਂ ਕਰਤੀਆਂ, 24 ਗਲਤੀਆਂ ਕੱਢ ਕੇ ਮਗਰ 300 ਚੋਂ ਕਿੰਨੇ ਮਗਰ ਰਹਿ ਗਏ? ਉਹ ਮੰਨ ਲਓ 29 ਪੁਆਇੰਟ ਸਮਥਿੰਗ ਤੁਹਾਡੀ ਹੈ ਜਿਹੜੀ ਸਪੀਡ ਉਹ ਬਣੇਗੀ, ਠੀਕ ਹੈ। ਪਰ ਨੈਟ ਸਪੀਡ ਹੈ ਤੁਹਾਡੀ 300 ਵਰਡ ਦੀ ਹੀ ਬਣ ਗਈ, ਤਾਂ ਜਿਹੜੀਆਂ ਤੁਸੀਂ 24 ਗਲਤੀਆਂ ਕੱਢਤੀਆਂ, ਠੀਕ ਹੈ, ਉਹ ਨੈਟ ਸਪੀਡ ਦੇ ਵਿੱਚ ਹੀ ਆ ਜਾਣਗੀਆਂ। ਤਾਂ ਕਿਸੇ ਨੇ ਕਨਫਿਊਜ਼ ਨਹੀਂ ਹੋਣਾ ਗਰੋਸ ਸਪੀਡ ਤੇ ਨੈਟ ਸਪੀਡ ਨੂੰ ਲੈ ਕੇ। ਸਿੱਧਾ ਇਹ ਤਰੀਕਾ ਹੈ ਵੀ 10 ਮਿੰਟਾਂ ਦੇ ਵਿੱਚ ਤੁਸੀਂ 300 ਵਰਡ ਟਾਈਪ ਕਰੋ, 300 ਵਰਡ ਦੇ ਵਿੱਚੋਂ 24 ਤੋਂ ਘੱਟ ਗਲਤੀਆਂ ਟਾਈਪ ਕਰਨੀਆਂ ਨੇ, ਬਸ ਇਹੀ ਤੁਹਾਡੀ ਨੈਟ ਸਪੀਡ ਹੈ। ਓਕੇ, ਚਲੋ ਨੈਕਸਟ ਆ ਗਿਆ ਜੀ ਅੱਗੇ ਆਪਾਂ। ਆਹ ਦੇਖੋ, ਆ ਗਏ ਨਾਮ। ਹੁਣ ਅਨੈਕਸਚਰ B ਦਿੱਤਾ ਹੋਇਆ, ਇਹ ਹੈਗੇ ਨੇ ਨਾਮ clerk cum data entry operator ਦੇ। ਜਿਹੜੀਆਂ 20 ਪੋਸਟਾਂ ਸੀਗੀਆਂ ਉਹਨਾਂ ਦੇ ਲਈ ਨਾਮ ਨੇਗੇ। ਇਦੂੰ ਥੱਲੇ ਜਿਹੜੀ ਲਿਸਟ ਹੈਗੀ ਉਹ ਡਾਟਾ ਐਂਟਰੀ ਆਪਰੇਟਰ ਦੀ ਹੈਗੀ, ਠੀਕ ਹੈ। ਆ ਦੇਖੋ, ਆ ਗਏ ਟੋਟਲ ਨਾਮ, ਠੀਕ ਹੈ। ਟੌਪ ਤੇ ਕੌਣ ਹੈ? 79.25 ਤੋਂ ਸ਼ੁਰੂ ਹੁੰਦੀ ਹੈ ਇਹ। ਸੀਰੀਅਲ ਨੰਬਰ 1 ਤੁਸੀਂ ਦੇਖ ਸਕਦੇ ਹੋ। ਟੋਟਲ ਆਪਾਂ ਦੇਖਦੇ ਹਾਂ, 20 ਪੋਸਟਾਂ ਸੀ ਨਾ, 20 ਦਾ ਕਿੰਨੇ ਗੁਣਾ ਕੈਂਡੀਡੇਟ ਹੈ, ਠੀਕ ਹੈ ਜੀ। ਨੈਕਸਟ ਦੇਖੋ, 200, 200 ਤੇ ਲਾਏ ਹੈ, ਯਾਨੀ ਕਿ ਜੇ 200 ਦਾ ਆਪਾਂ 10 ਗੁਣਾ ਕਰੀਏ ਤਾਂ 200 ਬਣਦਾ ਹੈ ਨਾ, ਤਾਂ ਇਹਨਾਂ ਨੇ ਕਿੰਨੇ ਬੁਲਾ ਲਏ? 220 ਕੈਂਡੀਡੇਟ ਬੁਲਾ ਲਏ। ਨੈਕਸਟ ਆ ਦੇਖੋ, ਇਹ ਪੋਸਟਾਂ ਸੀਗੀਆਂ ਤਿੰਨ ਕੱਲੀਆਂ ਡਾਟਾ ਆਪਰੇਟਰ ਦੀਆਂ, ਇਹਦੇ ਕਿੰਨੇ ਕੈਂਡੀਡੇਟ ਬੁਲਾਏ ਨੇ ਆਪਾਂ ਚੈੱਕ ਕਰ ਸਕਦੇ ਹਾਂ, ਠੀਕ ਹੈ ਜੀ। ਇਹ 75 ਚੋਂ ਇਹ ਖਤਮ ਕਿੱਥੇ ਹੁੰਦੀ ਹੈ? 24 ਨੰਬਰਾਂ ਤੇ ਜਾ ਕੇ ਖਤਮ ਹੁੰਦੀ ਹੈ। ਇਹ ਕਿੱਥੋਂ ਸ਼ੁਰੂ ਹੁੰਦੀ ਹੈ? 75 ਤੋਂ ਸ਼ੁਰੂ ਹੁੰਦੀ ਹੈ ਤੇ ਖਤਮ ਹੁੰਦੀ ਹੈ ਜਾ ਕੇ ਜੀ ਇਹ 44 ਤੇ, ਠੀਕ ਹੈ। ਟੋਟਲ 44 ਕੈਂਡੀਡੇਟ ਨੇਗੇ ਜਿਹੜੇ ਉਹ ਡਾਟਾ ਐਂਟਰੀ ਆਪਰੇਟਰ ਲਈ ਟਾਈਪਿੰਗ ਲਈ ਬੁਲਾਏ ਹੈ ਤੇ 200 ਕਿੰਨੇ, 200, 200, 220 ਕੈਂਡੀਡੇਟ ਜਿਹੜੇ ਡਾਟਾ ਐਂਟਰੀ ਆਪਰੇਟਰ ਲਈ ਬੁਲਾਏ, ਠੀਕ ਹੈ। ਹੁਣ ਜਿੰਨਾ ਜਿੰਨਾ ਕੈਂਡੀਡੇਟ ਦੇ ਹੈਗੀ ਹੈ, ਠੀਕ ਹੈ। ਹੋਰ ਕਿਹੜੀਆਂ ਕਿਹੜੀਆਂ ਡਿਟੇਲਸ ਨੇਗੀਆਂ? ਐਡਵਰਟਾਈਜ਼ਮੈਂਟ ਨੰਬਰ 7 ਆਫ 2024 ਵਾਲਾ ਆਪਾਂ ਜਿਹੜਾ ਐਡਵਰਟਾਈਜ਼ਮੈਂਟ ਉਹ ਦੁਬਾਰਾ ਖੋਲ ਕੇ ਪ੍ਰੋਵਾਈਡ ਕਰਾ ਦਾਂਗੇ ਤੁਹਾਨੂੰ ਸਾਰੀ ਦੀ ਸਾਰੀ ਡਿਟੇਲ। ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਅਗਲੀ ਹੈਗੀ ਹੈ, ਕਰੈਕਸ਼ਨ ਪੋਰਟਲ ਖੁੱਲਣ ਦਾ ਸਮਾਂ ਹੈ ਜਿਹੜਾ ਜੀ ਉਹ 8/12/24 ਹੈ ਤੇ ਕਰੈਕਸ਼ਨ ਪੋਰਟਲ ਬੰਦ ਹੋਣ ਦਾ ਸਮਾਂ ਜਿਹੜਾ 10/12/24 ਹੈ, ਠੀਕ ਹੈ। ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਉਹ ਧਿਆਨ ਨਾਲ ਇਸ ਚੀਜ਼ ਨੂੰ ਦੇਖ ਲਿਓ। ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਕਰੈਕਸ਼ਨ ਪੋਰਟਲ ਹੀ ਹੈ ਸਿਰਫ ਇਹ, ਠੀਕ ਹੈ। ਨੈਕਸਟ ਆਪਾਂ ਅਪਡੇਟ ਦੇਖਦੇ ਹਾਂ। ਇਸ ਤੋਂ ਅਗਲੀ ਅਪਡੇਟ ਹੈ ਜੀ ਜਿਹੜੀ ਆਪਾਂ ਦੇਖ ਲਈ ਹੈ, 10-12 ਵਾਲੀ ਦੇਖ ਲਈ ਹੈ। ਉਸ ਤੋਂ ਬਾਅਦ ਇਸ਼ਤਿਹਾਰ ਨੰਬਰ 7 ਸਟੈਨੋ ਟਾਈਪਿਸਟ 11 ਇੱਕ ਆਹ ਦੇਖੋ ਜੀ, ਆਹ ਕਿਹੜੀ ਸੇਮ ਅਪਡੇਟ ਹੈ ਜਾਂ ਦੂਸਰੀ ਹੈ, ਠੀਕ ਹੈ। ਇੱਕ ਹੋਰ ਅਪਡੇਟ ਹੈਗੀ, ਆਹ ਦੇਖੋ, ਇਹ ਪੇਪਰ ਪੋਸਟਪੋਨ ਵਾਲੀ ਅਪਡੇਟ ਹੈ, ਠੀਕ ਹੈ। ਕਹਿੰਦੇ ਜਿਹੜੀਆਂ 7/23/2000 ਵਾਲੀਆਂ ਸਟੈਨੋ ਟਾਈਪਿਸਟ ਦੀਆਂ ਪੋਸਟਾਂ ਸੀ, ਹੁਣੀ ਦਿਖਾ ਕੇ ਰੱਖੀਆਂ ਨਾ, ਉਹਨਾਂ ਦਾ ਜਿਹੜਾ ਪੇਪਰ ਹੈ ਜੀ ਕ੍ਰਮਵਾਰ 1/12/24 ਤੇ 11/25 ਨੂੰ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤੀਆਂ। 11/1/25 ਤਾਂ ਹਜੇ ਆਇਆ ਹੀ ਨਹੀਂ, ਠੀਕ ਹੈ। ਪ੍ਰਕਾਸ਼ਿਤ ਸਕਿੱਲ ਟੈਸਟ ਦੀਆਂ ਮਿਤੀਆਂ ਕੀਤੀਆਂ ਗਈਆਂ ਸਨ, ਪਰ ਉਹ ਜਿਹੜੀ ਹੈ ਇਹ ਸਨਮੁਖ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਨੂੰ ਰੀਸ਼ਡਿਊਲ ਕਰਤਾ ਹੈ। ਕਹਿਣ ਦਾ ਭਾਵ ਹੈ ਪਹਿਲਾਂ ਇਹਨਾਂ ਨੇ ਡੇਟ ਦਿੱਤੀ ਸੀ, ਉਸ ਡੇਟ ਨੂੰ ਇਹਨਾਂ ਨੇ ਰੀਸ਼ਡਿਊਲ ਕਰਤਾ। ਕਹਿੰਦੇ 1/12/24 ਦੀ ਬਜਾਏ 11/1/25 ਨੂੰ ਲਈ ਜਾਵੇਗੀ। ਪੋਰਟਲ ਕਰੈਕਸ਼ਨ ਪੋਰਟਲ ਵੀ ਖੋਲਤਾ ਤੇ ਨਾਲ ਦੀ ਨਾਲ ਤੁਹਾਨੂੰ ਡੇਟ ਵੀ ਦੇਤੀ ਵੀ 11/2025 ਨੂੰ ਇਹਨਾਂ ਦਾ ਜਿਹੜਾ ਐਗਜ਼ਾਮ ਹੈ ਉਹ ਲਿਆ ਜਾਣਾ। ਸਕਿੱਲ ਟੈਸਟ ਦੀ ਮਿਤੀ ਬਾਅਦ ਵਿੱਚ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤੀ ਜਾਵੇਗੀ। ਕਹਿਣ ਦਾ ਭਾਵ ਹੈ ਸਕਿੱਲ ਟੈਸਟ ਦੀ ਮਿਤੀ ਹੈ ਜਿਹੜੀ ਉਹ ਬਾਅਦ ਚ ਬੋਰਡ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਜਾਵੇਗੀ। ਉੱਪਰ ਦੇਖੋ 11/1/25 ਨੂੰ ਲਈ ਜਾਵੇਗੀ, ਨੀਚੇ ਲਿਖਤਾ ਬਾਅਦ ਚ ਅਪਡੇਟ ਕੀਤੀ ਜਾਵੇਗੀ, ਠੀਕ ਹੈ ਜੀ। ਅੱਗੇ ਇੱਕ ਲਾਸਟ ਅਪਡੇਟ ਹੈ ਜਿਹੜੀ ਉਹ ਆਪਾਂ ਚੈੱਕ ਕਰਦੇ ਹਾਂ। ਇਹ ਹੋ ਗਈ, ਇਹ ਹੋ ਗਈ, ਇੱਕ ਅਪਡੇਟ ਹੋਰ ਆਪਣੀ ਹੈ। ਲਾਸਟ ਵਾਲੀ ਅਪਡੇਟ ਆਪਾਂ ਲਿਸਟ ਕੈਂਡੀਡੇਟ ਦੀ ਦੇਖ ਲਈ, ਪੋਸਟਪੋਨ ਵਾਲੀ ਦੇਖ ਲਈ, ਨੋਟਿਸ ਦੇਖ ਲਿਆ। ਆਹ ਵਾਲੀ ਅਪਡੇਟ ਹੈ ਜਿਹੜੀ ਦੁਬਾਰਾ ਇੱਕ ਵਾਰ ਚੈੱਕ ਕਰ ਲਓ, ਕਨਫਿਊਜ਼ ਨਹੀਂ ਹੋਣਾ ਇਹਦੇ ਵਿੱਚ। ਸ਼੍ਰੇਣੀਵਾਰ ਵੰਡ ਜਿਹੜੀ ਅਨੈਕਸਚਰ A ਤੇ ਨੱਥੀ ਕੀਤੀ ਗਈ ਸੀਗੀ, ਠੀਕ ਹੈ। ਇਸ ਅਸਾਮੀਆਂ 'ਚ ਅਧੀਨ ਅਪਲਾਈ ਕਰਨ ਦੀ ਆਖਰੀ ਮਿਤੀ ਉਪਰੰਤ ਫੀਸ ਭਰਨ ਦੀ ਆਖਰੀ ਮਿਤੀ ਵਿੱਚ ਵਾਧਾ ਕੀਤਾ ਜਾਂਦਾ ਹੈ। ਕਲੀਅਰ ਹੈ ਜੀ? ਅਪਲਾਈ ਕਰਨ ਦੀ ਲਾਸਟ ਆਖਰੀ ਮਿਤੀ 'ਚ ਦੇਖੋ, ਅਧੀਨ ਅਪਲਾਈ ਕਰਨ ਦੀ ਆਖਰੀ ਮਿਤੀ, ਅਪਲਾਈ ਕਰਨ ਤੋਂ ਉਪਰੰਤ ਫੀਸ ਭਰਨ ਵਿੱਚ ਵਾਧਾ ਕੀਤਾ ਜਾਂਦਾ ਹੈ। ਕਿਹੜੀਆਂ ਪੋਸਟਾਂ ਨੇਗੀਆਂ ਇਹ ਤੁਹਾਨੂੰ ਕਰੈਕਸ਼ਨ ਪੋਰਟਲ ਵਾਲਾ ਦੱਸਿਆ ਸੀ ਨਾ ਇੱਕ, ਆਹ ਦੇਖੋ, ਇਹਦੇ 'ਚ ਕਨਫਿਊਜ਼ ਨਹੀਂ ਹੋਣਾ ਬਈ। ਉਹ ਸੀਗਾ ਜਿਹੜੀ ਪਿਛਲੀ ਅਪਡੇਟ ਤੁਹਾਨੂੰ ਦਿਖਾਈ ਹੈ, ਉਹ ਅਪਡੇਟ ਸੀਗੀ ਕਰੈਕਸ਼ਨ ਪੋਰਟਲ ਵਾਲੀ। ਹੁਣ ਇਸ ਅਪਡੇਟ ਹੈ ਜਿਹੜੀ 7/7/2023 ਅਧੀਨ ਅਪਲਾਈ ਕਰਨ ਦੀਆਂ ਮਿਤੀ ਵਿੱਚ ਵਾਧਾ ਕਰ ਦਿੱਤਾ ਗਿਆ। 30/11/24 ਤੋਂ ਸ਼ੁਰੂ ਹੋਊ, 4/12 ਨੂੰ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਕਲੀਅਰ ਹੈ ਜੀ? ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਕਰ ਦਿਓ।
ਉਹਦੇ 'ਚ ਇਹਨਾਂ ਨੇ ਸਿਰਫ ਇੰਨਾ ਕਿਹਾ ਸੀ ਵੀ ਤੁਸੀਂ ਅਪਡੇਟ ਕਰ ਸਕਦੇ ਹੋ, ਪਰ ਇਹਦੇ 'ਚ ਅਪਲਾਈ ਕਰ ਸਕਦੇ ਹੋ ਤੁਸੀਂ, ਠੀਕ ਹੈ। ਆਖਰੀ ਮਿਤੀ ਅਤੇ ਅਪਲਾਈ ਕਰਨ ਉਪਰੰਤ ਫੀਸ ਭਰਨ ਦੀ ਆਖਰੀ ਮਿਤੀ ਵਿੱਚ ਹੇਠ ਲਿਖੇ ਅਨੁਸਾਰ ਵਾਧਾ ਕਰ ਦਿੱਤਾ ਗਿਆ। ਹੁਣ 7 ਆਫ 2023 ਦੀਆਂ ਪੋਸਟਾਂ ਕਿਹੜੀਆਂ ਨੇਗੀਆਂ? ਆਹ ਦੇਖੋ, ਸਟੈਨੋਟਾਈਪਿਸਟ ਦੀਆਂ ਪੋਸਟਾਂ ਨੇਗੀਆਂ ਇਹ, ਇਹਨਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਗ੍ਰੈਜੂਏਸ਼ਨ ਹੁਣ ਰਹੇਗੀ। ਦੁਬਾਰਾ ਫੇਰ ਦੱਸ ਦਈਏ, ਫੁੱਲ ਡਿਟੇਲ ਵਾਲੀ ਵੀਡੀਓ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦੇਣਾ, ਠੀਕ ਹੈ। PDF file ਹੈ ਜਿੰਨੀਆਂ ਤੁਹਾਨੂੰ Telegram channel ਤੇ ਮਿਲ ਜਾਣਗੀਆਂ। ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਠੀਕ ਹੈ। ਹੋਰ ਅਪਡੇਟ ਨੇ ਜਿਹੜੀਆਂ, ਉਹ ਵੀ ਜਲਦ ਆਉਣਗੀਆਂ। 30/11 ਨੂੰ ਹੋਣ ਵਾਲਾ ਪੇਪਰ 22/12 ਨੂੰ ਹੋਣਾ, ਉਹ ਹੋਣਾ ਹੀ ਹੋਣਾ ਹੈ, ਠੀਕ ਹੈ। ਕਾਫੀ ਕੈਂਡੀਡੇਟ ਕਹਿ ਰਹੇ ਸੀਗੇ, ਸਰ ਵੀ ਸਾਡਾ ਪੇਪਰ ਹੈ ਜਿਹੜਾ ਕਲੈਸ਼ ਹੋ ਰਿਹਾ, ਹੋਰ ਪੇਪਰ ਕਲੈਸ਼ ਹੋ ਰਹੇ ਨੇਗੇ, ਪਰ ਬੋਰਡ ਵੱਲੋਂ ਕਿਹਾ ਗਿਆ ਵੀ ਜਿਹੜਾ 22/12 ਨੂੰ ਪੇਪਰ, 22/12 ਨੂੰ ਜਿਹੜਾ ਪੇਪਰ ਹੋਣਾ, 30/11 ਵਾਲਾ, ਉਹ ਫਾਈਨਲ ਹੈ ਜੀ, ਉਹਦੀ ਡੇਟ ਚੇਂਜ ਨਹੀਂ ਹੋਊਗੀ, ਉਹ ਹੋਣਾ ਹੀ ਹੋਣਾ। ਤਾਂ ਤਿਆਰੀ ਹੈ ਜਿਹੜੀ ਆਪਦੀ ਉਸ ਅਕੋਰਡਿੰਗ ਖਿੱਚ ਕੇ ਰੱਖਿਓ। PSSSB board active ਹੈ ਹੁਣ, ਧੜਾ ਧੜ ਅਪਡੇਟ ਹੈ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਮਿਲਦੇ ਹਾਂ ਹੋਰ ਨੈਕਸਟ ਅਪਡੇਟ ਦੇ ਨਾਲ, ਤਿਆਰੀ ਜਾਰੀ ਰੱਖਿਓ। ਤਦ ਤੱਕ ਲਈ be safe, stay connected. Video ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਜਿਹੜੇ ਨਵੇਂ ਵੀਡੀਓ ਨੂੰ ਦੇਖ ਰਹੇ ਆ, ਪਲੀਜ਼ ਤੁਸੀਂ ਸਾਰੇ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖੋ, ਤਾਂ ਕਿ ਫਟਾਫਟ ਅਪਡੇਟ ਤੁਹਾਨੂੰ ਮਿਲਦੀਆਂ ਰਹਿਣ ਜੀ। ਮਿਲਦੇ ਹਾਂ, ਤਦ ਤੱਕ ਲਈ be safe, stay connected, bye bye.